ਪੰਦਰਾਂ ਦਿਨ ਸੂਈ ਨੂੰ ਹੋ ਗਏ ਤੇ ਬੱਚਾ ਕੀ ਆ ਮਗਰ?
ਕੱਟੀ।
ਬੱਚਾ ਮਗਰ ਕੱਟੀ ਆ ਜੀ। ਪੰਦਰਾਂ ਕੁ ਤਿਆਰ ਆ ਹੁਣ?
ਸੱਤ ਕਿਲੋ ਤਿਆਰ।
ਪੂਰਾ ਤਸੱਲੀ ਵਾਲਾ?
ਹਾਂ, ਤਸੱਲੀ ਵਾਲਾ।
ਥੱਲੋਂ ਸਾਮੀ ਜੀ ਖੜੀ ਆ, ਕੱਢ ਦੂ ਸੱਤ?
ਹਾਂ ਹਾਂ, ਜਮਾ ਕੱਢੂਗੀ।
ਨਾ ਜਾਇਜ਼ ਆ ਬਾਪੂ ਦਾ।
ਰੇਟ ਪੈਂਹਠ ਹੈਗਾ, ਕੁਛ ਮਾਨਤਾਨ ਕਰ ਦਿਆਂਗੇ।
ਪੈਂਹਠ ਹਜ਼ਾਰ ਚੋਂ ਮਾਨਤਾਨ ਹੋ ਜੂ ਵਧੀਆ।
ਹਾਂ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਅੱਜ ਪਹੁੰਚੇ ਸੀ ਜੀ ਪਸ਼ੂ ਮੰਡੀ ਮੌੜ। ਪਸ਼ੂ ਮੰਡੀ ਮੌੜ ਆ ਜਿਹੜੀ ਮਹੀਨੇ ਦੀ ਹਰੇਕ ਵੀਹ ਤਰੀਕ ਨੂੰ ਲੱਗਦੀ ਆ। ਅੱਜ ਦੀ ਤਰੀਕ ਵੀਹ ਅਗਸਤ ਦੋ ਹਜ਼ਾਰ ਚੌਵੀ। ਪਸ਼ੂ ਮੰਡੀ ਮੌੜ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਅੱਜ ਮੱਝਾਂ ਪਹੁੰਚੀਆਂ ਨੇ ਅਤੇ ਬਹੁਤ ਜ਼ਿਆਦਾ ਟੌਪ ਤੋਂ ਟੌਪ ਕੁਆਲਿਟੀ ਦੇ ਜਾਨਵਰ ਪਹੁੰਚੇ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਪਸ਼ੂ ਧਨ ਜਿਹੜਾ ਬਈ ਇੱਥੇ ਪਹੁੰਚਿਆ। ਬਾਹਰ ਸੜਕ ਦੇ ਉੱਪਰ ਜਿਹੜਾ ਬਹੁਤ ਦੂਰ ਤਾਈਂ ਜਿਹੜਾ ਗੱਡੀਆਂ ਦਾ ਜਾਮ ਲੱਗਿਆ ਹੋਇਆ ਸੀ, ਜੋ ਕਿ ਕਾਫੀ ਟਾਈਮ ਦੇ ਵਿੱਚ ਪ੍ਰਸ਼ਾਸਨ ਦੀ ਮਦਦ ਦੇ ਨਾਲ ਕਲੀਅਰ ਕਰਾਇਆ ਗਿਆ। ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਪਸ਼ੂ ਧਨ ਪਹੁੰਚਿਆ ਅਤੇ ਥੋੜ੍ਹਾ ਵਪਾਰੀ ਭਰਾ ਜਿਹੜਾ ਅੱਜ ਘੱਟ ਗਿਣਤੀ ਦੇ ਵਿੱਚ ਦੇਖਣ ਨੂੰ ਮਿਲਿਆ। ਅਤੇ ਮੰਡੀ ਆ ਜਿਹੜਾ ਕੋਈ ਜ਼ਿਆਦਾ ਮਤਲਬ ਸਹੀ ਜਿਹਾ ਰਿਹਾ ਕੰਮ, ਕੋਈ ਜ਼ਿਆਦਾ ਆਪਾਂ ਮੰਦੀ ਵੀ ਨਹੀਂ ਕਹਿ ਸਕਦੇ, ਤੇਜ਼ ਵੀ ਨਹੀਂ ਕਹਿ ਸਕਦੇ। ਅਤੇ ਜੋ ਅੱਜ ਮੰਡੀ ਦੇ ਵਿੱਚ ਬਈ ਚੱਕੜ ਚੱਪੇ ਦੀ ਬਹੁਤ ਦਿੱਕਤ ਆਈ, ਜੋ ਖਰੀਦਦਾਰੀ ਕਰਾ ਕਰਨ ਵਾਲੇ ਭਰਾ ਸੀ ਉਹਨਾਂ ਨੂੰ ਜਿਹੜਾ ਤੁਰਨ ਦੇ ਵਿੱਚ ਬਹੁਤ ਮੁਸ਼ਕਲ ਆਈ। ਅਤੇ ਗਰਮੀ ਵੀ ਜਿਹੜੀ ਬਈ ਬਹੁਤ ਜ਼ਿਆਦਾ ਸੀ ਅੱਜ, ਜਿਹਦਾ ਕਰਕੇ ਪਸ਼ੂਆਂ ਨੂੰ ਵੀ ਜਿਹੜਾ ਪਸ਼ੂਆਂ ਦਾ ਵੀ ਬਹੁਤ ਜ਼ਿਆਦਾ ਬੁਰਾ ਹਾਲ ਸੀ। ਅਤੇ ਆਜੋ ਜਿੰਨੇ ਕੁ ਨਗ ਆਪਾਂ ਕਵਰ ਕਰਿਆ ਤੁਹਾਡੇ ਨਾਲ ਸਾਂਝੇ ਕਰਾਂਗੇ। ਕਿਰਪਾ ਕਰਕੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਅੱਗੇ ਤੋਂ ਆਪਾਂ ਕੋਸ਼ਿਸ਼ ਕਰਾਂਗੇ ਬਈ ਜਿਹੜੀ ਹਰੇਕ ਮੰਡੀਆਂ ਦੀ ਜਿਹੜੀ ਵੀਡੀਓ ਕਵਰ ਕਰਿਆ ਕਰੀਏ। ਥੋੜ੍ਹਾ ਗੈਪ ਪੈ ਗਿਆ ਸੀ, ਕਿਰਪਾ ਕਰਕੇ ਸਹਿਯੋਗ ਕਰਿਓ। ਅਤੇ ਆਜੋ ਫਿਰ ਵੀਡੀਓ ਕਰਦੇ ਹਾਂ ਸਟਾਰਟ ਅਤੇ ਡਿਟੇਲ ਲੈਂਦੇ ਹਾਂ ਇੱਕ ਦੋ ਪਸ਼ੂਆਂ ਦੀ ਜਿਹੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਗਰਮੀ ਕਾਰਨ ਜ਼ਿਆਦਾ ਪਸ਼ੂ ਜਿਹੜੇ ਕਵਰ ਨਹੀਂ ਕਰੇ ਅਤੇ ਬਹੁਤ ਜ਼ਿਆਦਾ ਅੱਜ ਬਈ ਗਰਮੀ ਵੀ ਸੀ, ਬਹੁਤ ਦਿੱਕਤ ਆਈ ਹੈਗੀ ਜਿਹੜੀ ਪਸ਼ੂਆਂ ਦੀ ਖਰੀਦਦਾਰੀ ਕਰਨ ਵਿੱਚ ਗਾਹਕ ਭਰਾਵਾਂ ਨੂੰ। ਅਤੇ ਆਜੋ ਫਿਰ ਜਿਹੜੀ ਆ ਝੋਟੀ ਸਾਹਮਣੇ ਬਾਈ ਤੋਰੀ ਆਉਂਦਾ, ਇਹਦੀ ਪੁੱਛੀਏ ਡਿਟੇਲ ਬਾਈ ਦੇ, ਅਤੇ ਬਹੁਤ ਜ਼ਿਆਦਾ ਸ਼ੌਕੀਨ ਝੋਟੀ ਆ। ਆਜੋ।
ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਮੂੰਹ ਮੱਥੇ ਦੀ ਦੇਖ ਸਕਦੇ ਹੋ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਚੰਗੀ ਬਾਡੀ ਬਣਤਰ ਦੀ ਆ ਤੇ ਆਰਡਰ ਊਡਰ ਕਰਮ ਵਾਲੀ ਦਾ ਬਹੁਤ ਚੰਗਾ ਦੇਖ ਸਕਦੇ ਹੋ ਤੁਸੀਂ। ਨੇੜੇ ਤੋਂ ਵੀ ਦਿਖਾਵਾਂਗੇ ਤੁਹਾਨੂੰ, ਚਾਰੋਂ ਥਣ ਇੱਕੋ ਜਿਹਾ, ਚੰਗੀ ਬਾਡੀ ਬਣਤਰ ਦੀ ਆ। ਸਾਰੀ ਡਿਟੇਲ ਆਪਾਂ ਬਾਈ ਤੋਂ ਪੁੱਛਾਂਗੇ ਜੀ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਸੋਨੀ ਹੈ ਜੀ, ਪਿੰਡ ਆਂਡੇ ਵਾਲੀ, ਜ਼ਿਲ੍ਹਾ ਮਾਨਸਾ।
ਸੋਨੀ, ਪਿੰਡ ਆਂਡੇ ਵਾਲੀ, ਜ਼ਿਲ੍ਹਾ ਬਾਈ?
ਮਾਨਸਾ।
ਜ਼ਿਲ੍ਹਾ ਮਾਨਸਾ। ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂ ਬਾਈ, ਵਪਾਰ ਦਾ ਕੰਮ।
ਠੀਕ ਆ। ਇਹ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ ਬਈ, ਕਿਹੜਾ ਸੂਆ ਸੂਈ ਆ?
ਇਹ ਦੂਸਰਾ ਸੂਆ ਸੂਈ ਹੈ ਬਾਈ।
ਦੂਜਾ ਸੂਆ ਇਸ ਵਾਰ ਸੂਈ ਆ।
ਹਾਂ, ਮਗਰ ਕੱਟਾ ਬਾਈ।
ਠੀਕ ਆ। ਬੱਚਾ ਕੀ ਆ ਮਗਰ ਬਾਈ? ਬੱਚਾ ਮਗਰ ਕੱਟਾ। ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਅੱਜ ਬਾਈ ਬਾਰ੍ਹਵਾਂ ਦਿਨ ਹੈ।
ਉਹ ਪਰਲਾ ਬਾਈ ਬੱਚਾ
ਨਾ ਹਾਂ ਬਾਈ, ਆਹ ਥੱਲੇ ਕੱਟਾ।
ਆ ਬੱਚਾ, ਠੀਕ ਆ। ਬਾਰ੍ਹਵਾਂ ਦਿਨ ਸੂਈ ਨੂੰ ਤੇ ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ। ਬਹੁਤ ਚੰਗੀ ਝੋਟੀ ਆ। ਆਰਡਰ ਦੀ ਕੁਆਲਿਟੀ ਜਿਹੜੀ ਤੁਹਾਨੂੰ ਨੇੜੇ ਤੋਂ ਵੀ ਦਿਖਾਉਂਦੇ ਆ। ਆਰਡਰ ਊਡਰ ਕਰਮ ਵਾਲੀ ਨੇ ਬਹੁਤ ਸੋਹਣਾ ਤਿਆਰ ਕਰਿਆ। ਤੇ ਬਾਰਾਂ ਦਿਨਾਂ ਦੀ ਸੂਈ ਥੱਲੇ ਬਾਈ ਦੁੱਧ ਕਿੰਨਾ ਕੁ ਤਿਆਰ ਆ ਹੁਣ?
ਚੌਦਾਂ ਲੀਟਰ ਦੁੱਧ ਆ ਬਾਈ।
ਚੌਦਾਂ ਲੀਟਰ, ਪੂਰੀ ਤਸੱਲੀ ਕਰਾ ਦਾਂਗੇ ਬਾਈ। ਤੇ ਰੇਟ ਰੂਟ ਬਾਈ ਜਾਇਜ਼ ਆ?
ਹੈ ਜੀ, ਰੇਟ ਤਾਂ ਮੌਕੇ ਤੇ ਕਰਾਂਗੇ ਬਾਈ।
ਜਾਇਜ਼ ਜਿਹਾ ਰੇਟ ਕੀ ਰੱਖਿਆ ਬਾਈ? ਮੌਕੇ ਤੇ। ਫੋਨ ਨੰਬਰ ਬਾਈ ਆਪਣਾ?
ਫੋਨ ਤੇ ਕਰ ਲਾਂਗੇ।
ਫੋਨ ਸਤਾਨਵੇਂ ਸੱਤ ਸੌ ਨੱਬੇ
ਸਤਾਨਵੇਂ ਸੱਤ ਸੌ ਨੱਬੇ ਅਠਵੰਜਾ ਤਿੰਨ ਸੌ ਨੜਿਨਵੇਂ।
ਅਠਵੰਜਾ ਤਿੰਨ ਸੌ ਨੜਿਨਵੇਂ।
ਹਾਂ, ਚੌਦਾਂ ਲੀਟਰ ਹੈ ਉਹਦਾ, ਪੰਦਰਾਂ, ਆਪਾਂ ਚੌਦਾਂ ਕਹਿਣੇ ਆ।
ਦੁੱਧ ਕਿੰਨਾ ਦੱਸਿਆ ਭਰਾ? ਚੌਦਾਂ ਪਾ ਦੂਗੀ ਖੁੱਲਾ ਮਤਲਬ।
ਖੁੱਲਾ ਦੁੱਧ ਆ ਹੁਣ।
ਤੇ ਰੇਟ ਬਾਈ ਜਾਇਜ਼ ਹੀ ਰਹੂ?
ਰੇਟ ਜਾਇਜ਼ ਹੀ ਰਹੂਗਾ, ਮੌਕੇ ਤੇ ਕਰ ਲਾਂਗੇ।
ਠੀਕ ਠੀਕ ਆ।
ਤੇ ਆਪਣਾ ਚੈਨਲ ਵੀ ਹੈ ਨਹਿਲ ਡੇਅਰੀ ਫਾਰਮ।
ਜੇ ਨਹਿਲ ਡੇਅਰੀ ਫਾਰਮ ਤੇ ਬਾਈ ਦਾ ਚੈਨਲ ਵੀ ਹੈ ਜੀ, ਤੇ ਜੇ ਕਿਸੇ ਵੀ ਭਰਾ ਦੇ ਝੋਟੀ ਜਿਹੜੀ ਪਸੰਦ ਆਉਂਦੀ ਹੋਈ ਤਾਂ ਇੱਕ ਬਾਈ ਇੱਕ ਵਾਰੀ ਬਾਈ ਨਾਲ ਜਿਹੜਾ ਸੰਪਰਕ ਜ਼ਰੂਰ ਬਣਾ ਲਿਓ। ਝੋਟੀ ਚੰਗੀ ਹੈ ਜੀ, ਥਣਾ ਹਵਾਨੇ ਦੀ ਬਿਲਕੁਲ ਸਾਫ਼ ਆ। ਲਓ ਜੀ, ਇੱਕ ਆ ਪਹਿਲਾ ਸੂਆ ਸੂਈ ਹੋਈ ਝੋਟੀ ਤੁਹਾਨੂੰ ਹੋਰ ਦਿਖਾਉਂਦੇ ਹਾਂ। ਡਿਟੇਲ ਇਹਦੀ ਸਾਰੀ ਬਾਬੇ ਵਰਗਿਆਂ ਤੋਂ ਲੈ ਕੇ ਦੱਸਾਂਗੇ ਤੁਹਾਨੂੰ। ਇੱਕ ਵਾਰੀ ਝੋਟੀ ਤੇ ਖੜੀ ਤੇ ਨਿਗਾਹ ਮਾਰ ਲਓ ਤੁਸੀਂ। ਥਣਾ ਹਵਾਨੇ ਦੀ ਬਣਤਰ ਚੈੱਕ ਕਰ ਸਕਦੇ ਹੋ, ਥਣਾ ਹਵਾਨਾ ਨੇੜੇ ਤੋਂ ਦੇਖ ਲਓ। ਡਿਟੇਲ ਆਪਾਂ ਸਾਰੀ ਜਿਹੜੀ ਬਾਬੇ ਵਰਗਿਆਂ ਤੋਂ ਲੈ ਕੇ ਤੁਹਾਨੂੰ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਵਾਰੀ ਥਣਾ ਹਵਾਨਾ ਦੇਖ ਸਕਦੇ ਹੋ ਤੁਸੀਂ ਤੇ ਮੂੰਹ ਮੱਥੇ ਦੀ ਚੈੱਕ ਕਰ ਲਓ, ਬਾਡੀ ਬਣਤਰ ਦੀ ਜਿਹੜੀ ਝੋਟੀ ਚੰਗੀ ਆ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਨਾਂ ਕੀ ਆਪਣਾ ਜੀ?
ਦਰਸ਼ਨ ਸਿੰਘ, ਹਰਕ੍ਰਿਸ਼ਨਪੁਰਾ,
ਦਰਸ਼ਨ ਸਿੰਘ। ਪਿੰਡ ਕਿਹੜਾ? ਹਰਕਿਸ਼ਨਪੁਰਾ। ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਹਾਂ ਬਠਿੰਡਾ।
ਬਠਿੰਡਾ ਜ਼ਿਲ੍ਹਾ। ਝੋਟੀ ਪਹਿਲਾ ਸੂਆ ਆਪਣੀ ਬਾਪੂ?
ਹਾਂ ਹਾਂ, ਪਹਿਲਾਂ ਘਰ ਦੀ ਹੈ।
ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਹੋ ਗਏ ਪੰਦਰਾਂ ਦਿਨ।
ਪੰਦਰਾਂ ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਆ ਮਗਰ?
ਕੱਟੀ।
ਬੱਚਾ ਮਗਰ ਕੱਟੀ ਆ ਜੀ। ਪੰਦਰਾਂ ਦਿਨ ਸੂਈ ਨੂੰ ਹੋਏ, ਪੰਦਰਾਂ ਹੀ ਹੋ ਗਏ ਕਿ ਵੱਧ ਹੋ ਗਏ ਬਾਪੂ?
ਪੰਦਰਾਂ ਅਠਾਰਾਂ ਕਰ ਲਾ ਬਸ।
ਪਾ ਪੰਦਰਾਂ ਵੀਹ ਦਿਨਾਂ ਦੀ ਲਾ ਲਓ।
ਹਾਂ ਹਾਂ, ਦੁੱਧ ਸੱਤ ਕਿਲੋ ਤਿਆਰ।
ਤੇ ਦੁੱਧ ਕਿੰਨਾ ਕੁ ਤਿਆਰ ਆ ਹੁਣ? ਪੂਰਾ ਤਸੱਲੀ ਵਾਲਾ।
ਹਾਂ, ਤਸੱਲੀ ਵਾਲਾ।
ਥੱਲੋਂ ਸਾਮੀ ਜੀ ਖੜੀ ਆ, ਕੱਢ ਦੂ ਸੱਤ?
ਹਾਂ ਹਾਂ, ਜਮਾ ਕੱਢੂਗੀ ਮੈਂ ਕਿਹਾ, ਅਸੀਂ ਚਾਹੁੰਦੇ ਆ।
ਦੇਖ ਸਕਦੇ ਹੋ ਤੁਸੀਂ ਥਾਣਾ ਬਾਨੇ ਦੀ। ਤੇ ਬਾਪੂ ਕਹਿੰਦਾ ਵੀ ਘਰ ਦੀ ਝੋਟੀ ਆ, ਸੱਤ ਕਿਲੋ ਜਮਾ ਮਿਣ ਕੇ ਦੇ ਦਿਆਂਗੇ।
ਹਾਂ, ਸੱਤ ਕਿਲੋ ਦੁੱਧ ਨਾ ਕੱਢੇ ਹੁਣ ਤੇਰਾਂ ਤਾਂ ਏਕੜ ਚ ਡਾਊਨ ਪਊਗੀ। ਲੈ ਸੱਤ ਨੂੰ
ਠੀਕ ਆ, ਸੱਤ ਕਿਲੋ ਦੁੱਧ ਬਾਪੂ ਕਹਿੰਦਾ ਵੀ ਪੂਰੀ ਤਸੱਲੀ ਆ। ਤੇ ਰੇਟ ਕੀ ਰੱਖਣਾ ਜਾਇਜ਼ ਆ ਬਾਪੂ ਦਾ?
ਰੇਟ ਪੈਂਹਠ ਹੈਗਾ, ਕੁਛ ਮਾਨਤਾਨ ਕਰ ਦਿਆਂਗੇ।
ਪੈਂਹਠ ਹਜ਼ਾਰ ਚੋਂ ਮਾਨਤਾਨ ਹੋ ਜੂ ਵਧੀਆ।
ਹਾਂ ਹਾਂ ਹਾਂ,
ਲੈ ਵੀ ਜਿਹੜਾ ਵੀ ਭਰਾ ਦੇ ਝੋਟੀ ਪਸੰਦ ਆ ਤੇ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ। ਬਹੁਤ ਬਹੁਤ ਬੱਤ ਭਾਗ ਆ। ਤੇ ਬਾਪੂ ਫੋਨ ਨੰਬਰ?
ਫੋਨ ਨੰਬਰ ਬਾਹਠ ਅੱਠ ਸੌ ਇਕੱਤੀ ਜ਼ੀਰੋ ਸਤਾਹਠ ਚੌਵੀ ਚੌਵੀ।
ਬਾਹਠ ਅੱਠ ਸੌ ਇਕੱਤੀ ਜ਼ੀਰੋ ਸਤਾਹਠ ਚੌਵੀ। ਠੀਕ ਆ, ਇਹ ਫੋਨ ਨੰਬਰ ਹੈ ਜੀ। ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਹੋਈ ਤਾਂ ਸੰਪਰਕ ਕਰ ਸਕਦੇ ਹੋ ਜੀ।
ਕਿਸੇ ਪੂਰਾ ਨੇੜੇ ਮੈਸਰਖਾਨਾ।
ਪਿੰਡ ਹਰਕਿਸ਼ਨਪੁਰਾ ਨੇੜੇ ਦੇ ਮੈਸ਼ਰਖਾਨਾ ਪੈ ਜਾਂਦਾ ਜੀ, ਮੌੜ ਦੇ ਨੇੜੇ।